Tiwana Radio ਦੇ ਸਤਿਕਾਰਤ ਸਰੋਤਿਓ, ਭਾਰਤ ਦੇ ਕਿਸਾਨਾਂ ਦੀ ਅਸਲ ਤਸਵੀਰ ਕਿ ਭਾਰਤ ਦੇ ਹਰ ਸੂਬੇ ਦੇ ਕਿਸਾਨ ਤੇ ਕਿੰਨਾ ਕਰਜ਼ਾ ਹੈ, ਪੰਜਾਬੀਆਂ ਤੇ ਕਿੰਨਾ ਕਰਜ਼ਾ ਹੈ, ਇਸ ਬਾਰੇ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਬੀਜੇਪੀ ਦੇ ਮੰਤਰੀ ਰਾਓ ਇੰਦਰਜੀਤ ਸਿੰਘ ਤੇ ਦੂਸਰੇ ਮੰਤਰੀਆਂ ਨੇ ਜਿਹੜੇ ਕੱਲ੍ਹ ਹਵਾਲੇ ਦਿੱਤੇ ਨੇ, ਉਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਸਥਿਤੀ ਕੀ ਹੈ। ਪਾਰਲੀਮੈਂਟ ਦੇ ਵਿੱਚ ਜੋ ਹਵਾਲੇ ਦਿੱਤੇ ਗਏ ਨੇ ਇਹਨਾਂ ਵਜ਼ੀਰਾਂ ਵੱਲੋਂ, ਉਸ ਮੁਤਾਬਕ ਪੰਜਾਬ ਦੇ 12% ਪੰਜਾਬੀ ਕਰਜ਼ਈ ਬੈਂਕਾਂ ਦੇ ਨੇ। ਇਸ ਸੰਬੰਧੀ ਦੇਸ਼ ਦਾ ਕਿਸਾਨ ਕਿੰਨਾ ਕਰਜ਼ਈ ਹੈ? ਦੇਸ਼ ਦੇ 18% ਲੋਕ, ਜਾਣੀ ਕਿ 1 ਲੱਖ ਦੀ ਆਬਾਦੀ ਪਿੱਛੇ 18,322 ਭਾਰਤੀ ਕਰਜ਼ਈ ਨੇ, ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ। ਤੇ ਇਸ ਮੁਤੱਲਕ ਇਹ ਸੋਚਣਾ ਬਣਦਾ ਹੈ ਕਿ ਅਸੀਂ ਜਾ ਕਿਸ ਪਾਸੇ ਨੂੰ ਰਹੇ ਹਾਂ ਤੇ ਇਸ ਮੁਤੱਲਕ ਸਥਿਤੀਆਂ ਕੀ ਨੇ, ਉਹ ਸਮਝਣਾ ਹੋਏਗਾ। ਇਸ ਸੰਬੰਧੀ ਜਿਹੜੇ ਪਾਰਲੀਮੈਂਟ ਦੇ ਵਿੱਚ ਅੰਕੜੇ ਨਸ਼ਰ ਹੋਏ ਨੇ, ਕਿਸਾਨਾਂ ਦੇ ਕਲਿਆਣ ਦੇ ਵਾਸਤੇ ਮੰਤਰੀ ਭਾਗੀਰਥ ਚੌਧਰੀ ਨੇ ਲੋਕ ਸਭਾ ਦੇ ਵਿੱਚ ਦੱਸਿਆ ਕਿ ਦੇਸ਼ ਦੇ 28 ਸੂਬਿਆਂ ਦੇ ਕਿਸਾਨਾਂ ਤੇ, ਹਰ ਕਿਸਾਨ ਤੇ ਇੰਡੀਆ ਦੇ ਤੇ ਔਸਤਨ ਜੇ ਸਾਰਾ ਕਰਜ਼ਾ ਕਿਸਾਨਾਂ ਦਾ ਵੰਡ ਦਿੱਤਾ ਜਾਵੇ ਸਾਰੇ ਕਿਸਾਨਾਂ ਦੇ ਸਿਰ ਤੇ, ਤਾਂ ਇੱਕ ਕਿਸਾਨ ਦੇ ਸਿਰ ਤੇ 74,121 ਰੁਪਏ ਕਰਜ਼ਾ ਹੈ। ਭਾਰਤ ਦੇ 50.2% ਕਿਸਾਨ ਕਰਜ਼ੇ 'ਚ ਡੁੱਬੇ ਨੇ। ਆਂਧਰਾ ਦੇ ਸਭ ਤੋਂ ਜ਼ਿਆਦਾ ਕਿਸਾਨ ਕਰਜ਼ਈ ਨੇ। ਆਂਧਰਾ ਦੇ 100 ਚੋਂ 93 ਬੰਦੇ ਕਰਜ਼ਈ ਨੇ। ਆਂਧਰਾ ਦੇ ਵਿੱਚ ਟੋਟਲ ਕਿਸਾਨਾਂ ਚੋਂ 93.2% ਕਿਸਾਨਾਂ ਤੇ ਕਰਜ਼ਾ, ਸਿਰਫ 6.75% ਕਿਸਾਨ ਨੇ ਜਿਹੜੇ ਕਰਜ਼ਈ ਨਹੀਂ ਹੈ। ਆਂਧਰਾ ਦੇ ਹਰ ਇੱਕ ਕਿਸਾਨ ਤੇ 2,45,000 ਰੁਪਏ ਕਰਜ਼ਾ ਹੈ। ਉੱਤਰੀ ਭਾਰਤ ਦੇ ਸੂਬਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਕਰਜ਼ਈ ਰਾਜਸਥਾਨ ਦੇ ਕਿਸਾਨ ਨੇ। 60.3% ਰਾਜਸਥਾਨ ਦੇ ਕਿਸਾਨਾਂ ਤੇ ਬੈਂਕਾਂ ਦਾ ਕਰਜ਼ਾ ਹੈ ਤੇ ਹਰ ਰਾਜਸਥਾਨੀ ਕਿਸਾਨ ਤੇ 1,13,000 ਰੁਪਏ ਕਰਜ਼ਾ ਹੈ। ਮੱਧ ਪ੍ਰਦੇਸ਼ ਵੀ ਕਰਜ਼ੇ ਦੇ ਵਿੱਚ ਡੁੱਬੇ ਹੋਏ ਕਿਸਾਨ, ਟੋਟਲ ਮੱਧ ਪ੍ਰਦੇਸ਼ ਦੇ 48.4% ਕਿਸਾਨ ਮੱਧ ਪ੍ਰਦੇਸ਼ ਦੇ ਕਰਜ਼ਈ ਨੇ ਤੇ ਹਰ ਮੱਧ ਪ੍ਰਦੇਸ਼ ਦੇ ਕਿਸਾਨ ਤੇ 74,420 ਰੁਪਏ ਕਰਜ਼ਾ ਹੈ। ਗੁਜਰਾਤ ਦੇ 42.5%, ਜਾਣੀ ਕਿ 42.5%, 100 ਚੋਂ 42 ਕਿਸਾਨ ਕਰਜ਼ਈ ਨੇ। ਹਰ ਗੁਜਰਾਤੀ ਕਿਸਾਨ ਤੇ 56,000 ਰੁਪਏ ਕਰਜ਼ਾ ਹੈ। ਇਸ ਸੰਬੰਧੀ ਦੇਸ਼ ਦੇ ਵਿੱਚ 1 ਲੱਖ ਦੀ ਆਬਾਦੀ ਪਿੱਛੇ 18,322 ਭਾਰਤੀ ਕਰਜ਼ਈ ਨੇ, ਜਾਣੀ ਕਿ 18% ਭਾਰਤੀ ਬੈਂਕਾਂ ਤੋਂ ਜਾਂ ਹੋਰ ਵਿੱਤੀ ਸੰਸਥਾਵਾਂ ਤੋਂ ਕਰਜ਼ਾ ਚੁੱਕ ਕੇ ਕਰਜ਼ਈ ਹੋਏ ਨੇ। ਆਂਧਰਾ ਦੇ ਸਭ ਤੋਂ ਜ਼ਿਆਦਾ 60% ਆਂਧਰਾ ਦੇ ਲੋਕ ਕਰਜ਼ਈ ਨੇ। ਗੋਆ ਦੇ ਸਭ ਤੋਂ ਘੱਟ, ਜਾਣੀ ਕਿ 2.3% ਗੋਆ ਦੇ ਲੋਕ ਕਰਜ਼ਈ ਨੇ। ਕੇਂਦਰੀ ਸਰਕਾਰ ਦੇ ਵਿਭਾਗ ਦੇ ਮੰਤਰੀ ਰਾਓ ਇੰਦਰਜੀਤ ਸਿੰਘ ਨੇ ਰਾਜ ਸਭਾ 'ਚ ਇਹ ਜਾਣਕਾਰੀ ਦਿੱਤੀ ਹੈ। ਰਾਓ ਦੇ ਮੁਤਾਬਕ ਰਾਜਸਥਾਨ ਦੇ 13.48% ਰਾਜਸਥਾਨੀ ਕਰਜ਼ਈ ਨੇ, ਮਹਾਰਾਸ਼ਟਰ ਦੇ 12.25% ਕਰਜ਼ਈ ਨੇ, ਪੰਜਾਬ ਦੇ 11.94, ਯਾਨੀ ਕਿ 11.75% ਪੰਜਾਬੀ ਕਰਜ਼ਈ ਨੇ ਬੈਂਕਾਂ ਦੇ, ਹੋਰ ਵਿੱਤੀ ਸੰਸਥਾਵਾਂ ਦੇ। ਹਰਿਆਣੇ ਵਾਲੇ 11.89, 11.75 ਯਾਨੀ ਕਿ। ਮੱਧ ਪ੍ਰਦੇਸ਼ ਦੇ 11.41% ਲੋਕ ਕਰਜ਼ਈ ਨੇ। ਗੁਜਰਾਤ ਦੇ 10.74% ਗੁਜਰਾਤੀ, ਯਾਨੀ ਕਿ 100 ਚੋਂ 11 ਗੁਜਰਾਤੀ ਕਰਜ਼ਈ ਨੇ ਤੇ ਜਿਸ ਦੇ ਵਿੱਚੋਂ 10% ਗੁਜਰਾਤੀਆਂ ਨੇ ਬੈਂਕਾਂ ਤੋਂ ਕਰਜ਼ਾ ਲਿਆ ਹੋਇਆ। ਦੇਸ਼ ਦੇ 94.6% ਆਬਾਦੀ ਕੋਲ ਬੈਂਕ ਜਾਂ ਹੋਰ ਵਿੱਤੀ ਸੰਸਥਾਵਾਂ ਦੇ ਖਾਤੇ ਨੇ। ਇਸ ਮੁਤੱਲਕ ਲੋਕਾਂ ਨੂੰ ਲੱਗਦਾ ਕਿ ਆਉਣ ਵਾਲੇ 60% ਲੋਕਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ ਪੈਟਰੋਲ ਅਤੇ ਡੀਜ਼ਲ ਦੇ ਰੇਟ ਵਧਣਗੇ। ਉਧਰ ਮਹਾਰਾਸ਼ਟਰ ਦੇ ਸਤਾਰਾ ਜ਼ਿਲ੍ਹੇ ਦੇ ਵਿੱਚ ਕੋਲੋਵਾੜੀ ਪਿੰਡ ਦੇ ਲੋਕਾਂ ਨੇ ਇਹ ਮਤਾ ਪਾਸ ਕਰ ਦਿੱਤਾ, ਕਿਉਂਕਿ ਪੰਚਾਇਤ ਦੇ ਮਤੇ ਨੂੰ ਰਾਸ਼ਟਰਪਤੀ ਵੀ ਨਹੀਂ ਰੋਕ ਸਕਦਾ। ਉਹਨਾਂ ਨੇ ਮਤਾ ਪਾਸ ਕਰ ਦਿੱਤਾ ਕਿ ਸਾਡੇ ਪਿੰਡ ਦੇ ਵਿੱਚ EVM ਤੇ ਵੋਟ ਨਹੀਂ ਪਏਗੀ, ਸਾਡੇ ਪਿੰਡ ਦੇ ਵਿੱਚ ਬੈਲਟ ਪੇਪਰ ਤੇ ਹੀ ਵੋਟਾਂ ਪਾਈਆਂ ਜਾਣਗੀਆਂ। ਇਹਨਾਂ ਪਿੰਡ ਵਾਸੀਆਂ ਨੇ EVM ਦੇ ਉੱਤੇ ਸ਼ੰਕਾ ਜ਼ਾਹਰ ਕਰਦਿਆਂ ਇਹ ਗੱਲ ਆਖੀ ਹੈ ਕਿ ਸਾਰੇ ਆਉਣ ਵਾਲੇ ਸਮੇਂ ਉਹ ਵੋਟਾਂ ਬੈਲਟ ਪੇਪਰ ਨਾਲ ਹੀ ਪਾਉਣਗੇ, EVM ਦੇ ਨਾਲ ਵੋਟ ਨਹੀਂ ਪਾਉਣਗੇ। ਅਗਰ ਪ੍ਰਸ਼ਾਸਨ ਉਹਨਾਂ ਨੂੰ ਬੈਲਟ ਪੇਪਰ ਤੇ ਵੋਟਾਂ ਨਹੀਂ ਪਾਉਣ ਦਿੰਦਾ ਤਾਂ ਵੋਟਾਂ ਦਾ ਬਾਈਕਾਟ ਕਰਨਗੇ। ਸਤਾਰਾ ਦੇ DC ਦਾ ਕਹਿਣਾ ਕਿ ਇਸ ਪ੍ਰਸਤਾਵ ਨੂੰ ਉਹਨਾਂ ਤੋਂ ਮਿਲਣ ਤੋਂ ਬਾਅਦ ਹੀ ਉਹ ਕਦਮ ਚੁੱਕਣਗੇ। ਕੋਲੋਵਾੜੀ ਪਿੰਡ ਪਹਿਲਾ ਪਿੰਡ ਹੈ ਜਿਸ ਨੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਮਤਾ ਲਿਆਂਦਾ। ਕਾਂਗਰਸ ਦੇ ਨੇਤਾ ਤੇ ਸਾਬਕਾ CM Prithvi Raj Singh Chauhan ਦਾ ਕਹਿਣਾ ਕਿ ਪਿਛਲੇ ਮਹੀਨੇ ਹੋਈਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਉਮੀਦਵਾਰ ਅਤੁਲ ਭੌਂਸਲੇ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਮਹਾਰਾਸ਼ਟਰ ਦੇ ਵਿੱਚ ਮਰਕਰਵਾੜੀ ਦੇ ਵਿੱਚ EVM ਦੇ ਖਿਲਾਫ ਪ੍ਰਸਤਾਵ ਪਹਿਲਾਂ ਵੀ ਪੇਸ਼ ਹੋ ਚੁੱਕਿਆ। ਸੋ ਇਸ ਕਰਕੇ ਪਿੰਡਾਂ ਦੇ ਵਿੱਚ ਲੋਕ ਇਸ EVM ਦੀ ਮਾਇਆ ਦੇ ਖਿਲਾਫ ਜਾਗਣ ਲੱਗੇ ਨੇ, ਕਿਉਂਕਿ EVM ਦੇ ਵੀ ਕਿਰਪਾ ਕਰਦੀ ਹੈ ਕਿਤੇ ਨਾ ਕਿਤੇ BJP ਤੇ। ਤੇ ਇਸ ਸਿਲਸਿਲੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਕਹਾਣੀਆਂ ਬਣ ਰਹੀਆਂ ਨੇ, ਉਹਨਾਂ ਤੇ ਸਵਾਲ ਖੜ੍ਹੇ ਕਰ ਰਹੇ ਨੇ। ਉਧਰ ਭਾਰਤੀ ਮੀਡੀਆ 'ਚ ਇਹ ਗੱਲ ਉਭਾਰੀ ਜਾ ਰਹੀ ਹੈ ਕਿ ਹਰਮੀਤ ਢਿੱਲੋਂ ਬੀਬੀ 54 ਸਾਲਾ, ਜਿਹੜੀ ਨਿਆਂ ਵਿਭਾਗ ਦੇ ਸਿਵਲ ਰਾਈਟਸ ਦੇ ਲਈ ਅਟਾਰਨੀ ਬਣਾਈ ਗਈ ਹੈ, ਇਹ ਖਾਲਿਸਤਾਨੀ ਸਮਰਥਕ ਹੈ। ਇਸ ਦੇ ਖਿਲਾਫ ਹਾਲਾਂਕਿ ਚੰਡੀਗੜ੍ਹ ਦੀ ਜੰਮੀ, ਅਮਰੀਕਾ ਚਲੀ ਗਈ ਸੀ, ਟਰੰਪ ਪ੍ਰਸ਼ਾਸਨ ਨੇ ਇਸ ਨੂੰ ਉੱਚ ਅਹੁਦਾ ਦਿੱਤਾ ਅਟਾਰਨੀ ਜਨਰਲ ਦਾ, ਤੇ ਜਿਸ ਬੀਬੀ ਹਰਮੀਤ ਢਿੱਲੋਂ ਨੇ ਅਰਦਾਸ ਵੀ ਕੀਤੀ ਸੀ ਟਰੰਪ ਦੇ ਵਾਸਤੇ, ਉਸ ਦੀ ਪਾਰਟੀ ਦੇ ਵਾਸਤੇ, ਉਸ ਨੂੰ ਭਾਰਤੀ ਮੀਡੀਆ ਦੇ ਵਿੱਚ ਖਾਲਿਸਤਾਨੀ ਸਮਰਥਕ ਦਰਸਾਇਆ ਜਾ ਰਿਹਾ। ਤੇ ਇਸ ਦੇ ਨਾਲ ਨਾਲ ਯੂਪੀ ਦੇ ਉੱਤਰ ਪ੍ਰਦੇਸ਼ ਦੇ ਫਤਿਹਪੁਰ ਜ਼ਿਲ੍ਹੇ ਦੇ ਵਿੱਚ ਕਰੜੀ ਸੁਰੱਖਿਆ ਪੁਲਿਸ ਪ੍ਰਬੰਧਾਂ ਦੇ ਅਧੀਨ 185 ਸਾਲ ਪੁਰਾਣੀ ਨੂਰੀ ਮਸਜਿਦ ਦੇ ਇੱਕ ਹਿੱਸੇ ਨੂੰ ਕੱਲ੍ਹ ਢਾਹ ਦਿੱਤਾ ਗਿਆ ਕਿ ਇਹ ਨਜਾਇਜ਼ ਹੈ। ਬਾਂਦਾ ਬਹਿਰਾਇਚ ਹਾਈਵੇ ਦੇ ਚੌੜੇ ਕਰਨ ਦੇ ਲਈ ਇਹ ਅੜਿੱਕਾ ਬਣ ਰਹੀ ਸੀ। ਸੋ ਸਖਤ ਪ੍ਰਬੰਧਾਂ ਦੇ ਅਧੀਨ 1839 ਦੇ ਵਿੱਚ ਬਣੀ ਇਸ ਮਸਜਿਦ ਨੂੰ ਢਾਇਆ ਗਿਆ। ਇਸ ਤੋਂ ਪਹਿਲਾਂ ਇਲਾਹਾਬਾਦ ਹਾਈ ਕੋਰਟ ਨੇ ਇਹ ਫੈਸਲਾ ਸੁਣਾਇਆ ਸੀ ਤੇ ਜਿਸ ਸੰਬੰਧੀ ਇਸ ਤੇ ਪਟੀਸ਼ਨ ਦਾਇਰ ਫਿਰ ਦੁਬਾਰਾ ਹੋਈ ਹੈ ਤੇ 12 ਦਸੰਬਰ ਨੂੰ ਇਸ ਤੇ ਸੁਣਵਾਈ ਹੋਣੀ ਹੈ, ਕਿਉਂਕਿ ਬਹੁਤ ਸਾਰੇ ਧਾਰਮਿਕ ਸਥਾਨ ਸੜਕਾਂ ਤੇ ਬਣੇ ਹੁੰਦੇ ਨੇ ਜਿਹੜੇ ਅੜਿੱਕਾ ਬਣਦੇ ਨੇ, ਪਰ ਉਹ ਧਰਮ ਦਾ ਮਸਲਾ ਬਣ ਜਾਂਦੇ ਨੇ, ਕਿਉਂਕਿ ਬਹੁਤ ਸਾਰੇ ਧਾਰਮਿਕ ਸਥਾਨ ਨਜਾਇਜ਼ ਵੀ ਨੇ।
ਤੇ ਕੈਨੇਡਾ ਦੀ ਸੰਸਦ ਦੇ ਵਿੱਚ 1984 ਦੇ ਸਿੱਖ ਵਿਰੋਧੀ ਕਤਲੇਆਮ ਨੂੰ ਕਤਲੇਆਮ ਐਲਾਨਣ ਦੇ ਲਈ ਕੀਤੇ ਪ੍ਰਸਤਾਵ ਨੂੰ ਰੋਕਣ ਦੇ ਕਾਰਨ ਕੈਨੇਡਾ ਦੇ ਸੰਸਦ ਮੈਂਬਰ ਤੇ ਹਿੰਦੂਤਵੀ ਆਗੂ ਚੰਦਰ ਆਰੀਆ ਨੂੰ ਖਾਲਿਸਤਾਨੀ ਕਾਰਕੁਨ ਗੁਰਪਤਵੰਤ ਪੰਨੂ ਨੇ ਧਮਕੀ ਦਿੱਤੀ ਹੈ। ਇਸ ਧਮਕੀ ਦੇ ਵਿੱਚ ਕਿਹਾ ਗਿਆ ਕਿ ਹਾਊਸ ਆਫ ਕਾਮਨਜ਼ ਦੇ ਵਿੱਚ ਇਸ ਪ੍ਰਸਤਾਵ ਦਾ ਵਿਰੋਧ ਕਰਨ ਵਾਲੇ ਇਕਲੌਤੇ ਸੰਸਦ ਮੈਂਬਰ ਚੰਦਰ ਆਰੀਆ ਇਹ ਪ੍ਰਸਤਾਵ ਪੇਸ਼ ਹੋਣ ਤੋਂ ਰੋਕ ਰਹੇ ਨੇ, ਇਸ ਕਰਕੇ ਉਹਨਾਂ ਨੂੰ ਧਮਕਾਇਆ ਗਿਆ। ਚੰਦਰ ਆਰੀਆ ਨੇ ਦਾਅਵਾ ਕੀਤਾ ਕਿ ਪ੍ਰਸਤਾਵ ਦਾ ਵਿਰੋਧ ਕਰਨ ਤੇ ਉਹਨਾਂ ਨੂੰ ਸੰਸਦ ਭਵਨ ਦੇ ਅੰਦਰ ਧਮਕਾਇਆ ਗਿਆ। ਹੁਣ ਤੁਸੀਂ ਵੇਖੋ ਕਿ ਜੇ 84 ਦਾ ਕਤਲੇਆਮ ਸੀ, ਕੀ ਇਹ ਕਤਲੇਆਮ ਨਹੀਂ ਸੀਗਾ? ਜੇ ਇਸ ਨੂੰ ਕਤਲੇਆਮ ਐਲਾਨਿਆ ਜਾਂਦਾ ਤੇ ਚੰਦਰ ਆਰੀਆ ਕਿਉਂ ਵਿਰੋਧ ਕਰਦਾ? ਸਵਾਲ ਇਸ ਗੱਲ ਦਾ ਵੀ ਸੋ ਖਾਲਿਸਤਾਨੀਆਂ ਨੂੰ ਇਸ ਦਾ ਕਿਤੇ ਨਾ ਕਿਤੇ ਮੌਕਾ ਵੀ ਮਿਲਦਾ। ਤੇ ਭਾਰਤੀ ਲੋਕ ਸ਼ੂਗਰ ਦੇ ਮਰੀਜ਼ ਬਣ ਰਹੇ ਨੇ। ਦੇਸ਼ ਦੇ ਵਿੱਚ ਸ਼ੂਗਰ ਦੇ ਕੇਸ 2 ਸਾਲਾਂ ਦੇ ਵਿੱਚ 2.5 ਗੁਣਾ ਵੱਧ ਗਏ ਨੇ। ਇਸ ਸੰਬੰਧੀ ਸਟੱਡੀ ਦੇ ਮੁਤਾਬਕ ਭਾਰਤ ਵਿੱਚ ਡਾਇਬੀਟੀਜ਼ ਦੀ ਪ੍ਰਚਲਿਤ ਦਰ 11.4 ਹੈ, ਜਦੋਂ ਕਿ ਪ੍ਰੀਓਡਿਕ ਡਾਇਬੀਟੀਜ਼ ਦੇ ਮਾਮਲੇ ਦੇ ਵਿੱਚ ਇਹ 15.3% ਤੱਕ ਪਹੁੰਚ ਗਈ ਹੈ। ਤੇ ਜਾਣੀ ਕਿ ਦੇਸ਼ ਦੇ ਵਿੱਚ ਹਰ 10 ਦੇ ਵਿੱਚੋਂ ਇੱਕ ਬੰਦਾ ਇਸ ਬਿਮਾਰੀ ਤੋਂ ਪ੍ਰਭਾਵਿਤ ਹੈ। ਪੰਜਾਬ ਦੇ ਵਿੱਚ ਹਰ 9ਵਾਂ ਪੰਜਾਬੀ ਸ਼ੂਗਰ ਤੋਂ ਪੀੜਤ ਹੈ। ਤੇ ਹਾਲਾਂਕਿ ਪੁਰਸ਼ਾਂ ਦੇ ਵਿੱਚ ਇਹ ਬਿਮਾਰੀ 30.84% ਤੱਕ ਹੈ ਤੇ ਮਹਿਲਾਵਾਂ ਦੇ ਵਿੱਚ 23.51% ਲੋਕ ਇਸ ਬਿਮਾਰੀ ਤੋਂ ਪੀੜਤ ਨੇ। ਹਾਲਾਂਕਿ ਉੜੀਸਾ ਦੇ 39% ਲੋਕ ਇਸ ਡਾਇਬੀਟੀਜ਼ ਤੋਂ ਪ੍ਰਭਾਵਿਤ ਨੇ, ਤਾਮਿਲਨਾਡੂ ਦੇ 32%, 32.5, ਪਾਂਡੀਚੇਰੀ ਦੇ 32.5, ਹਿਮਾਚਲ ਦੇ 30.76। ਹਾਲਾਂਕਿ ਹਿਮਾਚਲ ਦੇ ਲੋਕ ਮੁਸ਼ੱਕਤ ਬਹੁਤ ਕਰਦੇ ਨੇ ਤੇ ਆਂਧਰਾ ਪ੍ਰਦੇਸ਼ ਦੇ 30.20% ਲੋਕ ਇਸ ਸ਼ੂਗਰ ਦੀ ਬਿਮਾਰੀ ਤੋਂ ਪ੍ਰਭਾਵਿਤ ਨੇ। ਤੇ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੇ ਆਪਣੇ ਕੁਝ ਵੀਡੀਓਜ਼ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। ਤੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨੇ ਵੀ ਪਟਿਆਲਾ ਸਟੂਡੀਓ ਦਾ ਆਪਣਾ ਨੰਬਰ 9876309655। ਆਖਰੀ ਕਾਲਰ ਮੁਕੱਦਰ ਸਿੰਘ ਔਲਖ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ
ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਜੀ।
ਟਿਵਾਣਾ ਸਾਹਿਬ, ਤੁਸੀਂ ਫਿਲਮਾਂ ਦੀ ਗੱਲ ਕਰਦੇ ਪਏ ਸੀ। ਅਸੀਂ ਤਾਂ ਖੈਰ ਵੈਸੇ ਬਾਪੂ ਨਾਲ ਦੇਖ ਕੇ ਆਇਆ ਸੀ ਮੈਂ ਕੈਥਲ ਦਿਲ ਵਾਲੇ ਦੁਲਹਨੀਆ ਲੈ ਜਾਏਂਗੇ, ਸ਼ਾਹਰੁਖ ਖਾਨ ਦੀ।
ਕਿਆ ਬਾਤ ਹੈ, ਬਹੁਤ ਛੋਟੇ।
ਹਾਂਜੀ।
ਮੈਂ ਦੇਖੀ ਸੀ ਇਹ ਮੁਰਾਦਾਬਾਦ।
ਹਾਂਜੀ, ਬਹੁਤ ਜ਼ਬਰਦਸਤ ਫਿਲਮ ਸੀ। ਤੇ ਉਹ ਵੈਸੇ ਨਾ ਆਪਣਾ ਸਾਡਾ ਪਿਛੋਕੜ ਪਾਕਿਸਤਾਨ ਤੋਂ ਟਿਵਾਣਾ ਜੀ, ਰੱਤੀ ਚੱਕ ਪਿੰਡ ਹੈ ਸਾਡਾ।
ਅੱਛਾ, ਰੱਤੀ ਚੱਕ।
ਤੇ ਹਾਂਜੀ, ਤੇ ਦਾਦਾ ਜੀ ਮੇਰੇ ਇੰਗਲਿਸ਼ ਐਮਏ ਸੀ ਜੀ, ਉਹਦੀ ਸੋਰੀ ਉਰਦੂ ਦੀ ਐਮਏ ਕੀਤੀ ਹੋਈ ਸੀ ਉਹਨਾਂ ਨੇ।
ਅੱਛਾ।
ਤੇ ਨੰਬਰਦਾਰੀ ਰਹੀ ਆ ਪਾਕਿਸਤਾਨ ਤੋਂ ਲੈ ਕੇ ਇੱਥੋਂ ਇੱਥੇ ਵੀ ਉਹਨਾਂ ਕੋਲ, ਸਰਪੰਚੀ ਵੀ ਕਈ ਵਾਰੀ ਕਰੀ ਉਹਨਾਂ ਨੇ।
ਜੌਬ ਨਹੀਂ ਕੀਤੀ ਫਿਰ ਇਹਨਾਂ ਪੜ੍ਹ ਕੇ?
ਨਹੀਂ, ਜੋਬ ਨਹੀਂ ਕੀਤੀ ਜੀ ਉਹਨਾਂ ਨੇ, ਜ਼ਮੀਨ ਜਮੂਨ ਖੁੱਲੀ ਸੀ ਬਸ ਉਹ ਉਸ।
ਉਦੋਂ ਜ਼ਮੀਨ ਨੂੰ, ਖੇਤੀ ਖੇਤੀ ਨੂੰ ਤਵੱਜੋ ਦਿੰਦੇ ਸੀ ਨਾ ਲੋਕ ਉਦੋਂ।
ਹਾਂਜੀ ਹਾਂਜੀ, ਪਹਿਲਾਂ ਇਕੱਲੇ ਹੀ ਰਹੇ ਕਈ ਸਾਲ ਇਹ, ਜ਼ਮੀਨ ਵਧੀਆ, ਫਿਰ ਮੁੜ ਕੇ ਚਲੋ ਦੋ ਤਿੰਨ ਭਰਾ ਹੋਰ ਹੋ ਗਏ ਇਹਨਾਂ ਦੇ।
ਹੂੰ। ਹਾਂ, ਵੰਡੀ ਜਾਂਦੀ ਅੱਗੇ ਅੱਗੇ ਫਿਰ।
ਤੇ ਇਹ ਹਾਂਜੀ, ਉਦੋਂ ਦੇਖ ਲਓ ਟਿਵਾਣਾ ਜੀ, ਉਹ ਕਈ ਵਾਰੀ ਸੁਣਾਉਂਦੇ ਹੁੰਦੇ ਸੀ ਸਾਨੂੰ ਵੀ ਉਦੋਂ ਦਾਦੀ ਨੂੰ ਲੈ ਕੇ ਲਾਹੌਰ ਥੀਏਟਰ ਕਹਿੰਦੇ ਅਸੀਂ ਫਿਲਮ ਦੇਖ ਕੇ ਆਉਂਦੇ ਹੁੰਦੇ ਸੀ।
ਓ।
ਹਿੰਦੀ ਫਿਲਮਾਂ ਦੇ ਬਹੁਤ ਸ਼ੌਕੀਨ ਸੀ ਉਹ।
ਹੂੰ ਹੂੰ।
ਤੇ ਕਈ ਵਾਰੀ ਉਹਨਾਂ ਪੈਗ ਪੁੱਗ ਲਾਇਆ ਹੋਣਾ ਤਾਂ ਟੇਬਲ ਐਂ ਵਜਾ ਦੇਣਾ ਜਿਵੇਂ ਢੋਲਕੀ ਵੱਜਦੀ ਹੁੰਦੀ ਹੈ ਪੂਰੀ ਐਂ ਤਸੱਲੀ ਨਾਲ, ਹੱਥ ਨਾਲ ਹੀ।
ਅੱਛਾ। ਅੱਛਾ। ਹੂੰ ਹੂੰ
ਹਾਂਜੀ, ਤੇ ਵੀ ਉਹ ਮੈਂ ਚਲੋ ਪਤਾ ਨਹੀਂ ਹੁਣ ਕਿੰਨੇ ਕੁ ਲੋਕ ਉਦੋਂ ਜਾਂਦੇ ਹੋਣਗੇ, ਪਰ ਮੈਨੂੰ ਲੱਗਦਾ ਬਹੁਤ ਘੱਟ ਹੋਣਾ ਉਸ ਟਾਈਮ ਤੇ ਤਾਂ, ਹੁਣ ਤਾਂ ਚਲੋ ਆਮ ਹੀ ਹੋ ਗਿਆ ਥੀਏਟਰਾਂ ਦਾ ਸਿਸਟਮ।
ਹੂੰ ਹੂੰ
ਉਸ ਬੜੀਆਂ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਇੰਟਰਸਟਿੰਗ।
ਹੂੰ
ਤੇ ਬਾਕੀ ਟਿਵਾਣਾ ਜੀ, ਆਹ ਗੱਲ ਤੁਸੀਂ ਕਿਸਾਨਾਂ ਦੀ ਕਰਦੇ ਹੋ ਨਾ, ਏਕਤਾ ਦਾ ਵੇਖੋ ਟਿਵਾਣਾ ਜੀ, ਗੱਲ ਇਹ ਹੈ ਨਾ ਜੀ, ਜੇ ਹੁਣ ਤੁਸੀਂ ਦੇਖੋ ਪਿਛਲੇ ਅੰਦੋਲਨ ਨੂੰ ਢਾਹ ਲਾਉਣ ਵਾਲੇ ਇਕੱਲੇ ਪੰਧੇਰ ਸਾਹਿਬ ਸੀ।
ਹੂੰ।
ਹੁਣ ਉਹ ਮੋਢੀ ਹੋਈ ਉਹ ਬਣ ਗਏ ਜੀ ਇਸ ਅੰਦੋਲਨ ਦੇ।
ਹਾਂ, ਮੋਢੀ ਬਣ ਗਏ, ਡੱਲੇਵਾਲ ਸਾਇਲੈਂਟ ਆ ਉਹਨਾਂ। ਹੂੰ।
ਹਾਂਜੀ, ਤੇ ਜਿਹੜਾ ਬੰਦਾ ਹੁਣ ਪਹਿਲਾਂ ਹੀ ਸ਼ੱਕੀ ਸੀ ਟਿਵਾਣਾ ਜੀ, ਉਹਦੇ ਜਿਹਨੇ ਉਹਨਾਂ ਨੂੰ, ਉਹਨਾਂ ਕਿਸਾਨਾਂ ਨੂੰ ਉਦੋਂ ਦੇ ਹੱਥ ਲੱਗੇ ਨੇ, ਜੇ ਉੱਥੇ ਕੋਈ ਨੁਕਸਾਨ ਹੁੰਦਾ ਤੇ ਨਾ ਉਹਨਾਂ ਦਾ ਜ਼ਿਆਦਾ ਲੱਗਣਾ ਸੀ ਵੀ ਇਹਨਾਂ ਨੇ ਐ ਕਰਿਆ ਜੀ, ਉਹ ਕਰਿਆ ਜੀ।
ਨਹੀਂ, ਪੰਧੇਰ ਤਾਂ ਪਹਿਲੇ ਦਿਨ ਤੋਂ ਹੀ ਡਾਊਟਫੁਲ ਆ ਨਾ।
ਤੇ ਉਹ ਹੁਣ ਕਿਵੇਂ
ਰਿੰਗ ਰੋਡ ਦਾ ਰੌਲਾ ਤੇ ਦੀਪ ਸਿੱਧੂ ਨੇ ਤੇ ਦੋਸ਼ ਲਾਏ, ਮੈਂ ਇਹਨੂੰ ਕਾਲ ਵੀ ਕੀਤੀ, ਇਹ ਕਹਿੰਦਾ ਚਲੋ ਛੱਡੋ ਜੀ, ਕੀ ਕਰਨਾ। ਮਤਲਬ ਇਹ ਡਬਲ ਗੇਮ ਖੇਡਦਾ, ਖਾਲਿਸਤਾਨੀਆਂ ਨਾਲ ਵੀ ਸਾਂਝ ਰੱਖਦਾ ਤੇ ਦੂਸਰੀ ਗੇਮ ਵੀ ਲਾਉਂਦਾ। ਡੱਲੇਵਾਲ ਦੇ ਉੱਤੇ ਠੀਕ ਆ, ਸ਼ਿਵ ਕੱਕਾ ਨਾਲ ਸੰਬੰਧਾਂ ਤੇ ਦੋਸ਼ ਲੱਗਦੇ ਨੇ, ਪਰ ਅੰਦੋਲਨ 'ਚ ਉਹਦੇ ਤੇ ਉਹਨੇ ਕਿੰਤੂ ਨਹੀਂ, ਪਰ ਹੁਣ ਉਹ ਇਹਦੇ ਨਾਲ ਜੁੜ ਗਿਆ ਤੇ ਉਹਦੀ ਵੀ ਬਦਨਾਮੀ ਹੋ ਰਹੀ ਹੈ।
ਟਿਵਾਣਾ ਜੀ ਇਹਨਾਂ ਨੇ ਨਾ, ਹਾਂਜੀ, ਨਹੀਂ ਹਾਂਜੀ, ਵਧੀਆ ਰੋਲ ਸੀ ਡੱਲੇਵਾਲ ਦਾ ਪਿਛਲੇ ਅੰਦੋਲਨ 'ਚ, ਬੜਾ ਸਮਝਾਉਂਦੇ ਰਹੇ ਉਹ, ਇਹਨਾਂ ਗਰਮ ਖਿਆਲੀ ਧਿਰਾਂ ਨੂੰ ਵੀ ਸਮਝਾਉਂਦੇ ਰਹੇ ਉਹ।
ਹੂੰ ਹੂੰ।
ਪਰ ਇਹ ਹੈ ਨਾ, ਇਹ ਤੁਸੀਂ ਦੇਖੋ ਟਿਵਾਣਾ ਜੀ, ਇੱਕ ਹੱਦ ਹੁੰਦੀ ਹੈ। ਇਹਨਾਂ ਨੇ, ਮੈਂ ਅੱਜ ਵੀ ਇਹਨਾਂ ਦੀਆਂ ਵੀਡੀਓ ਪਈਆਂ ਨੇ, ਇਹ ਸਪੀਕਰ ਲੈ ਕੇ ਨਾ ਲੋਕਾਂ ਦੇ ਵਿੱਚ ਘੁੰਮ ਕੇ ਸਾਡਾ ਰੋਡ ਰਿੰਗ ਰੋਡ, ਸਾਡਾ ਰੋਡ ਰਿੰਗ ਰੋਡ, ਵੀ ਜਿਵੇਂ ਅਗਲੇ ਦੇ ਭਰਨਾ ਦਿਮਾਗ ਦੇ ਵਿੱਚ, ਐ ਫਿਰਦੇ ਰਹੇ ਦੋ ਦਿਨ ਪਹਿਲਾਂ ਉੱਥੇ।
ਇਹਨਾਂ ਨੇ ਸਾਰੀ ਖੇਡ ਇਹਨਾਂ ਨੇ ਖਰਾਬ ਕਰਾਈ ਹੈ ਰਲ ਮਿਲ ਕੇ, ਪੰਧੇਰ ਡਾਊਟਫੁਲ ਹੈ। ਹੂੰ
ਹਾਂਜੀ, ਹੁਣ ਵੀ ਤੁਸੀਂ ਦੇਖੋ ਨਾ ਟਿਵਾਣਾ ਜੀ, ਹੁਣ ਪਹਿਲਾਂ ਵੀ ਇਹ ਉੱਥੇ ਸੱਟਾਂ ਖਾਧੀਆਂ, ਹੁਣ 2 ਦਿਨ ਫਿਰ ਖਾਧੀਆਂ, ਹੁਣ 14 ਨੂੰ ਫਿਰ ਕੀ ਕਰਨਗੇ ਇਹ? ਮੰਨ ਲਓ ਫਿਰ ਕਹਿੰਦੇ ਅਸੀਂ ਜਾਣਾ।
ਹੂੰ
ਇਹ ਜਿਹੜਾ ਮੈਂ ਟਿਵਾਣਾ ਜੀ ਅਸਲ 'ਚ ਨੈਸ਼ਨਲ ਮੀਡੀਆ ਜਾਂ ਜਿਹੜਾ YouTube Hindi media ਇੱਧਰ ਯੂਪੀ ਚੋਂ ਜਾਂ ਹੋਰ ਚੱਲਦੇ ਨੇ, ਮੈਂ ਦੇਖਦਾ ਰਹਿਣਾ, ਉਹ ਲਗਾਤਾਰ ਇਹ ਪ੍ਰਚਾਰ ਰਹੇ ਨੇ ਵੀ ਪਿਛਲੇ ਅੰਦੋਲਨ ਤਾਂ ਸਰਕਾਰ ਨੇ ਇਹਨਾਂ ਨੂੰ ਢਿੱਲ ਦੇਤੀ ਸੀ, ਇਹ ਤਾਂ ਆ ਗਏ ਤੇ ਜਿੱਤ ਗਏ, ਹੁਣ ਨਹੀਂ ਸਰਕਾਰ ਆਉਣ ਦਿੰਦੀ ਇਹਨਾਂ ਨੂੰ, ਵੀ ਹੁਣ ਦੇਖੋ ਹੁਣ ਆ ਕੇ ਦਿਖਾਉਣ।
ਹੂੰ
ਵੀ ਉਹ ਜਿਹੜਾ ਪਿਛਲੇ ਅੰਦੋਲਨ ਨੂੰ ਵੀ ਇਹ ਡੈਂਟ ਕਰ ਰਹੇ ਨੇ ਜੀ, ਇਹ ਜਿਹੜੀਆਂ ਲਗਾਤਾਰ ਇਹਨਾਂ ਦੀਆਂ ਕਾਰਵਾਈਆਂ ਨੇ।
ਹੂੰ। ਹਾਂ, ਇਹਨਾਂ ਦੀਆਂ ਕਾਰਵਾਈਆਂ ਨੁਕਸਾਨ ਕਰ ਰਹੀਆਂ ਅੰਦੋਲਨ ਨੂੰ, ਓਵਰਆਲ ਮੂਵਮੈਂਟ ਨੂੰ।
ਤੇ ਨਹੀਂ, ਦੋ ਜਥੇਬੰਦੀਆਂ ਟਿਵਾਣਾ ਜੀ ਕਿਸ ਤਰੀਕੇ ਨਾਲ ਐਡਾ ਵੱਡਾ MSP ਦਾ ਮੁੱਦਾ ਹੈ, ਆਪਾਂ ਮੰਨ ਸਕਦੇ ਹਾਂ ਵੀ ਇਹ ਦੋ ਜਥੇਬੰਦੀਆਂ ਜਾ ਕੇ MSP ਲੈ ਆਉਣਗੀਆਂ?
ਹੂੰ। ਹਾਂ, ਦੂਸਰਿਆਂ ਤੋਂ ਗਲਤੀ ਇਹ ਹੋ ਗਈ ਕਿ ਉਹ ਚੋਣਾਂ ਲੜਨ ਡਹਿ ਪਏ ਨਾ, ਰਾਜੇਵਾਲ ਹੋਰਾਂ ਨੇ ਇਹ ਕੋਤਾਹੀ ਕੀਤੀ ਹੈ, ਉੱਥੇ ਹੀ ਉਹ ਮਾਰ ਖਾ ਗਏ, ਟਰੈਪ 'ਚ ਉਹ ਵੀ ਆ ਗਏ ਕੇਜਰੀਵਾਲ ਦੇ।
ਹਾਂ ਨਾ, ਉਹ ਗਲਤੀ ਨਾਲੇ ਟਿਵਾਣਾ ਜੀ, ਇਹਨਾਂ ਨੂੰ ਟੇਬਲ ਤੇ ਗੱਲ ਕਰਨ ਦੀ ਵੀ ਇਹਨਾਂ ਨੂੰ ਪਤਾ ਨਹੀਂ ਹੈਗਾ। ਰਾਜੇਵਾਲ ਸਾਹਿਬ ਚਾਹੇ ਜੋ ਮਰਜ਼ੀ ਹੈ, ਉਹ ਬਹੁਤ
ਜੀ
ਟੇਬਲ ਤੇ ਗੱਲ ਕਰਨ ਦਾ ਉਹਨਾਂ ਨੂੰ ਪੂਰਾ ਤਰੀਕਾ ਹੈਗਾ ਜੀ। ਇਹਨਾਂ ਨੂੰ ਤਾਂ ਸਰਕਾਰ ਉਂਝ ਹੀ ਉਲਝਾ ਲੈਂਦੀ ਆ, ਉਲਝਾ ਹੀ ਲਿਆ ਸੀ ਉੱਥੇ ਆ ਜਦੋਂ ਹੁਣ ਪਿਛਲੇ ਵਾਰੀ ਭਗਵੰਤ ਮਾਨ ਨੇ ਕਹਿ ਕੇ ਆ ਗਏ ਸੀ ਵੀ ਹਾਂਜੀ ਅਸੀਂ ਮੰਨ ਲਈਆਂ, ਜਦੋਂ ਮੁੜ ਕੇ ਬਾਹਰ ਰੌਲਾ ਪਿਆ ਫਿਰ ਕਹਿਤਾ ਵੀ ਅਸੀਂ ਨਹੀਂ ਮੰਨੀਆਂ ਜਿਹੜੀ ਚਾਰ ਫਸਲਾਂ ਤੇ ਸੀ।
ਬਿਲਕੁਲ ਬਿਲਕੁਲ ਬਿਲਕੁਲ
ਇਸ ਕਰਕੇ ਡੈਂਟ ਕਰ ਰਹੇ ਨੇ ਜੀ ਕਿਸਾਨੀ ਅੰਦੋਲਨ ਨੂੰ, ਇਹ ਕੋਈ ਫਾਇਦਾ ਨਹੀਂ ਕਰ ਰਹੇ ਜੀ। ਡੱਲੇਵਾਲ ਸਾਹਿਬ ਦੀ ਬਲੀ ਮੈਨੂੰ ਲੱਗਦਾ ਵੀ ਬੇਕਸੂਰ ਹੋ ਜਾਣੀ ਆ, ਤੇ ਨਾ ਉਹ ਗੱਲ ਜਿਵੇਂ ਕਹਿ ਰਹੇ ਸੀ ਵੀ ਕਿਸੇ ਨੇ ਪੁੱਛਣਾ ਨਹੀਂ ਮੁੜ ਕੇ, ਇਹਨਾਂ ਨੂੰ ਉੱਠ ਜਾਣਾ ਚਾਹੀਦਾ ਜੀ।
ਬਿਲਕੁਲ ਬਿਲਕੁਲ। Thank you, ਮਿਹਰਬਾਨੀ ਮਿਹਰਬਾਨੀ ਔਲਖ ਸਾਹਿਬ, thank you.
ਧੰਨਵਾਦ ਜੀ।